ਜੰਨਤ ਦਿਖਾਉਣ ਲੱਗਿਆ ਤੁਹਾਨੂੰ, ਜੰਨਤ, ਇਸ ਧਰਤੀ ਦਾ ਸਵਰਗ, ਪੰਜਾਬ ਤੇ ਵਸਦੀ ਜੰਨਤ, ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦ ਸਿੰਘਾਂ ਦੇ ਲਹੂ ਨਾਲ ਸਿੰਜੀ ਗਈ ਧਰਤੀ ਤੇ ਉਸ ਲਹੂ ਤੇ ਉੱਗੀ ਹੋਈ ਜੰਨਤ, ਉਸ ਲਹੂ ਤੇ ਬਸੀ ਹੋਈ ਜੰਨਤ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਇਸ ਜੰਨਤ ਦੀ ਥੋੜ੍ਹੀ ਜਿਹੀ ਤਾਰੀਫ ਜ਼ਰੂਰ ਕਰ ਦਿਓ ਦੋਸਤੋ। ਆਹ ਦੇਖੋ ਹੁਣ ਮੇਰੇ ਨਾਲ ਜੰਨਤ ਦੇਖੋ, ਇਹ ਆ ਜੰਨਤ। ਬਾਈ ਜੀ, ਜਦੋਂ ਇੱਥੇ ਆਓਗੇ ਨਾ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂਗਾ। ਤੇ ਬਾਕੀ ਵੀਡੀਓ 'ਚ ਤੁਸੀਂ ਆਪੇ ਦੇਖ ਲਓ। ਆ ਦੇਖੋ, ਜਿਹੜੀਆਂ ਸੀਨਰੀਆਂ ਤੁਸੀਂ, ਜਿਹੜੇ ਦ੍ਰਿਸ਼ ਤੁਸੀਂ ਫਿਲਮਾਂ 'ਚ ਦੇਖਦੇ ਆ ਨਾ, ਉਹ ਇੱਥੇ ਰਿਐਲਿਟੀ 'ਚ ਆ ਬਾਈ ਜੀ। ਆ ਦੇਖੋ, ਚਾਰੋਂ ਪਾਸੇ ਜੰਗਲ, ਹਰਿਆ ਭਰਿਆ ਵਾਤਾਵਰਨ। ਤੇ ਦੇਖੋ ਜੀ, ਇਹ ਆ ਦੋਸਤੋ ਜੰਨਤ। ਇਹ ਤੁਹਾਨੂੰ ਪੰਜਾਬ 'ਚ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਣੀ ਆ, ਜਾਂ ਤਾਂ ਇੱਧਰ ਹੁਸ਼ਿਆਰਪੁਰ ਏਰੀਏ 'ਚ ਰਹਿ ਗਈ ਜਾਂ ਫਿਰ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਰਹਿ ਗਈ ਇਹ ਜੰਨਤ। ਦੇਖੋ, ਦੇਖੋ ਕਿੰਨਾ ਖੂਬਸੂਰਤ ਦ੍ਰਿਸ਼ ਆ, ਕਿੰਨਾ ਖੂਬਸੂਰਤ ਵਾਤਾਵਰਨ ਆ ਬਾਈ ਜੀ। ਤੇ ਧੰਨਵਾਦੀ ਆ ਬਾਈ ਜੀ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਇਹ ਜੰਨਤ ਨੂੰ ਸੰਭਾਲ ਕੇ ਰੱਖਿਆ, ਜਿਨ੍ਹਾਂ ਨੇ ਇਸ ਜੰਨਤ ਨੂੰ ਸੰਭਾਲਣ ਦੇ ਵਿੱਚ ਹੁਣ ਵੀ ਵਡਮੁੱਲਾ ਯੋਗਦਾਨ ਪਾਇਆ। ਕਹਿੰਦੇ ਇੱਥੇ ਨਾ ਐਸੇ ਧਰਤੀ ਤੇ ਉਹ ਪਰਲੀ ਸਾਈਡ, ਜੰਗਲ ਤੋਂ ਪਰਲੀ ਸਾਈਡ 200 ਕਿੱਲੇ ਦੇ ਵਿੱਚ ਰੁਚੀਰਾ ਪੇਪਰ ਮਿਲ ਲੱਗਣ ਜਾ ਰਹੀ ਸੀ, ਜਿਹਦਾ ਇਲਾਕੇ ਦੇ ਲੋਕਾਂ ਨੇ, ਆ ਜਾ, ਆ ਜਾ ਰਾਮਸਨ, ਜਿਹਦਾ ਇਲਾਕੇ ਦੇ ਲੋਕਾਂ ਨੇ ਵਿਰੋਧ ਕਰਿਆ ਬਾਈ ਜੀ। ਜੇ ਉਹ ਲੋਕ ਨਾ ਵਿਰੋਧ ਕਰਦੇ ਨਾ, ਤਾਂ ਇਹ ਜੰਨਤ ਹੌਲੀ ਹੌਲੀ ਖਤਮ ਹੋ ਜਾਣੀ ਤੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਖਣ ਲਈ ਨਹੀਂ ਮਿਲਣੀ ਤੀ। ਇਹ ਸਿਰਫ ਕਾਪੀਆਂ ਕਿਤਾਬਾਂ ਦੇ ਵਿੱਚ ਰਹਿ ਜਾਣੀ ਤੀ। ਇਸ ਜੰਨਤ ਦੀਆਂ ਕਹਾਣੀਆਂ ਰਹਿ ਜਾਣੀਆਂ ਤੀਆਂ ਬਸ, ਵੀ ਹਾਂ, ਇਹ ਨਹਿਰ ਦੇ ਨਾਲ, ਚਮਕੌਰ ਸਾਹਿਬ ਦੇ ਨਾਲ ਕੋਈ ਜੰਨਤ ਹੁੰਦੀ ਸੀ। ਸੋ ਦੇਖੋ, ਵਿਊ ਦੇਖੋ ਤੁਸੀਂ ਬਾਈ ਜੀ, ਆਹ ਬਾਂਸ ਆ, ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਏ। ਔਰ ਬਾਈ ਜੀ, ਇਹ ਆ ਬਾਈ ਜੀ ਜੰਨਤ। ਸੋ ਦੇਖੋ ਜੀ, ਤੇ ਆਹ ਦੇਖੋ ਦ੍ਰਿਸ਼ ਬਾਈ ਜੀ, ਤੁਸੀਂ ਆਹ ਦੇਖੋ ਕਿੰਨਾ ਖੂਬਸੂਰਤ ਦ੍ਰਿਸ਼ ਆ। ਆਹ ਸਫੈਦਾ ਹੈ ਜੀ, ਆਹ ਦੇਖੋ, ਇਹ ਆ ਬਾਈ ਜੀ ਜੰਨਤ। ਰੂਹ ਖੁਸ਼ ਹੁੰਦੀ ਆ ਬਾਈ ਉਰੇ ਆ ਕੇ, ਦਿਲ ਕਰਦਾ ਜਾਈਏ ਨਾ। ਸ਼ਾਂਤੀ ਆ, ਬਹੁਤ ਸ਼ਾਂਤੀ ਆ ਬਾਈ। ਗਰਮੀ ਦੇ ਵਿੱਚ ਠੰਡਕ ਮਹਿਸੂਸ ਹੁੰਦੀ ਆ, ਠੰਡ ਦਾ ਜਿੱਕਣਾ ਕਹਿੰਦੇ ਹੁੰਦੇ ਨਾ ਵੀ ਠੰਡ ਦੇ ਦਿਨ ਮਹਿਸੂਸ ਹੁੰਦੇ ਆ। ਸੋ ਬਾਈ ਧੰਨਵਾਦ ਆ ਚਮਕੌਰ ਸਾਹਿਬ ਮੋਰਚਾ ਵਾਲਿਆਂ ਦਾ, ਧੰਨਵਾਦ ਆ ਕਾਕਾ ਵੀਰ ਦਾ, ਧੰਨਵਾਦ ਆ ਜੁਝਾਰ ਸਿੰਘ ਜੀ ਦਾ, ਧੰਨਵਾਦ ਬਾਈ ਜੀ ਕੰਦੋਲੇ ਦੇ ਸਰਪੰਚ ਕਰਨਵੀਰ ਸਿੰਘ ਜੀ ਦਾ, ਔਰ ਧੰਨਵਾਦ ਬਾਈ ਡਾਕਟਰ ਕੁੰਡਲਸ ਦਾ, ਧੰਨਵਾਦ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਇਸ ਵੱਡਮੁੱਲੀ ਸੁਗਾਤ ਨੂੰ, ਜਿਹੜੀ ਕੁਦਰਤ ਵੱਲੋਂ ਸਾਨੂੰ ਮਿਲੀ ਹੋਈ ਸੁਗਾਤ ਆ, ਕੁਦਰਤ ਵੱਲੋਂ ਮਿਲਿਆ ਹੋਇਆ ਸਾਨੂੰ ਤੋਹਫਾ ਏ, ਇਹਨੂੰ ਬਚਾਉਣ ਦੇ ਵਿੱਚ ਯੋਗਦਾਨ ਪਾਇਆ ਬਾਈ ਜੀ। ਆਹ ਦੇਖੋ, ਅਗਰ ਕਿਤੇ ਗਲਤੀ ਨਾਲ ਵੀ ਬਾਈ ਜੀ ਇੱਥੇ ਲੱਗ ਜਾਂਦੀ ਨਾ ਰੁਚੀਰਾ ਪੇਪਰ ਮਿੱਲ, ਤਾਂ ਇਹ ਜੰਨਤ ਹੌਲੀ ਹੌਲੀ ਖਤਮ ਹੋ ਜਾਣੀ ਸੀ। ਦੇਖੋ ਬਾਈ, ਹੈ ਨਾ ਕਿੰਨਾ ਖੂਬਸੂਰਤ ਇਲਾਕਾ ਏ, ਕਿੰਨਾ ਖੂਬਸੂਰਤ ਮਾਹੌਲ ਆ। ਸ਼ੁੱਧ ਪਾਣੀ, ਸ਼ੁੱਧ ਹਵਾ, ਸ਼ੁੱਧ ਵਾਤਾਵਰਨ। ਦੇਖੋ ਬਾਈ ਜੀ, ਆਹ ਦੇਖੋ, ਦੇਖੋ ਬਾਈ ਕਿੰਨਾ ਘੈਂਟ ਆ ਹਨਾ ਦ੍ਰਿਸ਼। ਆਹ ਦੇਖੋ ਜੀ, ਇੱਧਰ ਨੂੰ ਦੇਖੋ ਬਾਈ, ਦੇਖੋ, ਦੇਖੋ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਆ ਬਾਈ ਜੀ। ਪੰਜ ਪਿਆਰਿਆਂ ਦੀ ਚਰਨ ਛੋਹ ਧਰਤੀ ਆ ਬਾਈ ਜੀ। 41 ਸਿੰਘਾਂ ਦੀ, ਸ਼ਹੀਦ ਸਿੰਘਾਂ ਦੀ ਚਰਨ ਛੋਹ ਧਰਤੀ ਆ ਇਹ। ਦੇਖੋ ਜੀ, ਮਾਤਾ ਸ਼ਰਨ ਕੌਰ ਦੀ ਚਰਨ ਛੋਹ ਧਰਤੀ ਹੈ ਜੀ ਇਹ। ਗੁਰੂਆਂ ਪੀਰਾਂ ਦੀ ਧਰਤੀ ਹੈ ਜੀ ਇਹ। ਇਹ ਜਿਹੜੀ ਤੁਸੀਂ ਬਾਈ ਜੀ ਜੰਨਤ ਦੇਖ ਰਹੇ ਆ ਨਾ, ਇਹ ਸ਼ਹੀਦ ਸਿੰਘਾਂ ਨੇ ਆਪਣੇ ਲਹੂ ਨਾਲ ਸਿੰਜੀ ਹੋਈ ਧਰਤੀ ਹੈ ਜੀ ਇਹ। ਆਹ ਦੇਖ ਲਓ ਤੁਸੀਂ, ਇਹ ਸ਼ਹੀਦ ਸਿੰਘਾਂ ਦਾ ਲਹੂ ਇਸ ਧਰਤੀ ਤੇ ਡੁੱਲਿਆ, ਤਾਂ ਇਹ ਧਰਤੀ ਅੱਜ ਇੰਨੀ ਹਰੀ ਭਰੀ ਆ। ਤੇ ਅਗਰ ਕੋਈ ਇਸ ਧਰਤੀ ਨੂੰ ਉਜਾੜਨ ਦੀ ਕੋਸ਼ਿਸ਼ ਕਰੇ ਤਾਂ ਜਿਹੜੇ ਇਸ ਧਰਤੀ ਦੇ ਵਾਰਿਸ ਆ, ਇਸ ਧਰਤੀ ਦੇ ਪੁੱਤਰ ਆ, ਉਹ ਕਿੱਦਾਂ ਸਹਿਣ ਕਰ ਜਾਣਗੇ? ਕਿਉਂਕਿ ਇਹ ਸ਼ਹੀਦ ਸਿੰਘਾਂ ਦੇ ਲਹੂ ਨਾਲ ਸਿੰਜੀ ਗਈ ਧਰਤੀ ਆ। ਆ ਜਿੰਨਾ ਵੀ ਤੁਸੀਂ ਵਾਤਾਵਰਨ, ਆ ਗਰੀਨਰੀ, ਘਾਹ ਜਾਂ ਆ ਦਰਖਤ ਦੇਖ ਰਹੇ ਆ ਨਾ, ਇਹ ਉਹਨਾਂ ਦੇ ਲਹੂ ਵਿੱਚੋਂ ਹੀ ਉਂਗਰੇ ਹੋਏ ਆ। ਉਹੀ ਕੱਖਾਂ ਨੂੰ ਬਾਈ ਜੀ ਇੱਥੇ ਦੇ ਜਿਹੜੇ ਪਸ਼ੂ ਆ ਖਾਂਦੇ ਆ। ਉਹੀ ਫਸਲ ਜਿਹੜੀ ਇਸ ਧਰਤੀ ਦੇ ਵਿੱਚੋਂ ਉੱਗਦੀ ਆ, ਉਹਨੂੰ ਇੱਥੋਂ ਦੇ ਲੋਕ ਖਾਂਦੇ ਆ। ਤਾਂ ਹੀ ਤਾਂ ਉਹਨਾਂ ਲੋਕਾਂ ਦੇ ਵਿੱਚ ਇੰਨੇ ਜਜ਼ਬੇ ਆ, ਕੁਰਬਾਨੀਆਂ ਦੇਣ ਤੱਕ ਦੀ ਉਹਨਾਂ ਦੇ ਵਿੱਚ ਹਿੰਮਤ ਆ ਔਰ ਹਰ ਮੁਸੀਬਤ ਦੇ ਨਾਲ ਲੜਨੇ ਦੀ ਉਹਨਾਂ ਦੇ ਵਿੱਚ ਤਾਕਤ ਆ। ਆਹ ਦੇਖੋ, ਦੇਖੋ ਕੁਦਰਤੀ ਆਵਾਜ਼ਾਂ। ਆਹ ਦੇਖੋ, ਦੇਖੋ ਇਹ ਬਾਂਸ ਆ ਬਾਈ ਜੀ। ਹਰ ਤਰ੍ਹਾਂ ਦਾ ਉਰੇ ਦਰਖਤ, ਹਰ ਤਰ੍ਹਾਂ ਦਾ ਪੇੜ ਪੌਦਾ, ਹਰ ਤਰ੍ਹਾਂ ਦੀ ਜੜੀ ਬੂਟੀ ਤੁਹਾਨੂੰ ਇੱਥੋਂ ਮਿਲੂਗੀ। ਤਾਂ ਹੀ ਤਾਂ ਬਾਈ ਜੀ ਕਹਿੰਦੇ ਆ ਜੰਨਤ ਇਸ ਨੂੰ। ਆਹ ਦੇਖੋ ਜੀ, ਤੇ ਆਜੋ ਹੁਣ ਆਪਾਂ ਚੱਲਦੇ ਆ ਨਹਿਰ ਦੇ ਕਿਨਾਰੇ। ਨਹਿਰ ਦਾ ਕਿਨਾਰਾ ਏ, ਹਰਿਆ ਭਰਿਆ ਵਾਤਾਵਰਨ ਸਾਰਾ ਏ। ਉਹ ਮੁੜ ਕੇ ਨਹੀਂ ਮਿਲਣਾ ਜਿਹਨੇ ਵੇਖ ਲਿਆ ਇਹ ਕੁਦਰਤੀ ਨਜ਼ਾਰਾ ਏ। ਆਹ ਦੇਖੋ ਜੀ। ਔਰ ਬਾਈ ਜੀ, ਮੈਂ ਅੱਗੇ ਵੀ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਭਾਗਾਂ ਵਾਲੇ ਆ ਬਾਈ ਜੀ ਜਿਨ੍ਹਾਂ ਦਾ ਇਸ ਧਰਤੀ ਤੇ ਜਨਮ ਹੋਇਆ। ਪਤਾ ਨਹੀਂ 84 ਲੱਖ ਜੂਨੀਆਂ ਦੇ ਵਿੱਚ ਕਿੰਨੇ ਕੁ ਪੁੰਨ ਕਰੇ ਹੋਣੇ ਆ, ਕਿੰਨਾ ਕੁ ਸਿਮਰਨ ਕਰਿਆ ਹੋਣਾ, ਕਿੰਨਾ ਕੁ ਨਾਮ ਜਪਿਆ ਹੋਣਾ, ਜਿਹੜਾ ਇੱਥੇ ਦੇ ਵਸਨੀਕਾਂ ਨੂੰ ਜਨਮ ਮਿਲਿਆ ਇੱਥੇ, ਪ੍ਰਮਾਤਮਾ ਨੇ ਇਸ ਧਰਤੀ ਤੇ ਜਨਮ ਦਿੱਤਾ। ਦੁਨੀਆ ਤਰਸਦੀ ਆ ਜੀ ਐਦਾਂ ਦੀ ਧਰਤੀ ਨੂੰ। ਸਾਊਦੀ ਅਰਬ ਵਾਲਿਆਂ ਨੂੰ, ਦੁਬਈ ਵਾਲਿਆਂ ਨੂੰ ਪੁੱਛ ਕੇ ਦੇਖੋ, ਅਰਬਾਂ ਖਰਬਾਂ ਰੁਪਇਆ ਲਗਾ ਰਹੇ ਆ ਉਹ ਇਸ ਤਰ੍ਹਾਂ ਦਾ ਆਪਣੀ ਧਰਤੀ ਨੂੰ ਬਣਾਉਣ ਵਾਸਤੇ, ਆਪਣੀ ਧਰਤੀ ਨੂੰ ਇਸ ਤਰ੍ਹਾਂ ਦਾ ਮਾਹੌਲ ਦੇਣ ਵਾਸਤੇ, ਇਸ ਤਰ੍ਹਾਂ ਦਾ ਵਾਤਾਵਰਨ ਪੈਦਾ ਕਰਨ ਵਾਸਤੇ ਅਰਬਾਂ ਖਰਬਾਂ ਰੁਪਇਆ ਲਗਾ ਰਹੇ ਆ ਜੀ ਸਾਊਦੀ ਅਰਬ ਵਾਲੇ, ਚਾਈਨਾ ਵਾਲੇ, ਦੁਬਈ ਵਾਲੇ, ਬਾਈ ਜੀ ਦੋਹਾ ਕਤਰ ਵਾਲੇ। ਉਹ ਤਰਸਦੇ ਆ ਇਹਨਾਂ ਚੀਜ਼ਾਂ ਨੂੰ। ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਮੁੱਲ ਦੇ ਸਾਹ ਖਰੀਦ ਰਹੇ ਆ, ਮੁੱਲ ਦਾ ਪਾਣੀ ਖਰੀਦ ਰਹੇ ਆ। ਤੇ ਸਾਨੂੰ ਤਾਂ ਕੁਦਰਤ ਨੇ ਬਾਈ ਜੀ ਤੋਹਫੇ ਵਿੱਚ ਇਹ ਦੇਤਾ। ਉਹ ਅਸੀਂ ਉਹਦਾ ਸ਼ੁਕਰਾਨਾ ਚਾਹੇ ਲੱਖ ਵਾਰ ਕਰੀਏ, ਮਰਦੇ ਦਮ ਤੱਕ ਉਹਦਾ ਸ਼ੁਕਰਾਨਾ ਕਰੀਏ, ਤਾਂ ਵੀ ਨਹੀਂ ਅਸੀਂ ਉਸ ਕੁਦਰਤ ਦਾ, ਉਸ ਅਕਾਲ ਪੁਰਖ ਦਾ ਅਹਿਸਾਨ ਉਤਾਰ ਸਕਦੇ। ਤੇ ਆਹ ਦੇਖੋ ਜੀ, ਇਹ ਹੈ ਜੰਨਤ। ਇਹ ਜੰਨਤ ਭਾਗਾਂ ਨਾਲ ਨਸੀਬ ਹੁੰਦੀ ਆ। ਔਰ ਤੁਸੀਂ ਦੇਖੋ ਕਿੰਨੇ ਭਾਗਾਂ ਵਾਲੇ ਆ। ਆਹ ਦੇਖੋ ਜੀ, ਆਹ ਇੱਧਰਲੇ ਵਸਨੀਕ ਪਿੰਡਾਂ ਦੇ ਜਾ ਰਹੇ ਆ। ਔਰ ਕਿੰਨੇ ਭਾਗਾਂ ਵਾਲੇ ਆ, ਕਿੰਨੇ ਭਾਗਾਂ ਵਾਲੇ ਆ ਅਸੀਂ ਬਾਈ ਜੀ। ਆਹ ਜੀ ਦੇਖੋ ਜੀ, ਸਫੈਦੇ ਦੇ ਨਾਲ ਬਾਂਸ ਭਿੜ ਰਹੇ ਆ। ਤੇ ਆਹ ਦੇਖੋ ਜੀ ਇੱਧਰ ਨੂੰ ਦੇਖੋ ਕਿੰਨਾ ਸੋਹਣਾ ਮਾਹੌਲ ਆ ਇਹ। ਇਹ ਸ਼੍ਰੀ ਚਮਕੌਰ ਸਾਹਿਬ ਦੇ ਕੋਲ ਬਾਈ ਜੀ, ਧੋਲਰਾਂ ਦਾ ਪੁਲ ਆ ਉਹਦੇ ਕੋਲੇ ਆ। ਸੋ ਉੱਥੋਂ ਅਸੀਂ ਗੁਜ਼ਰ ਰਹੇ ਸੀ, ਮੈਂ ਕਿਹਾ ਚਲੋ ਪਹਿਲਾਂ ਇਹਦੀ ਵੀਡੀਓ ਬਣਾ ਕੇ ਸਾਰੇ ਦੋਸਤਾਂ ਨਾਲ ਸਾਂਝੀ ਕੀਤੀ ਜਾਵੇ। ਬਾਈ ਵੀਡੀਓ ਸ਼ੇਅਰ ਕਰੀ ਜਾਇਓ ਯਾਰ, ਜੇ ਤੁਹਾਨੂੰ ਇਹ ਜੰਨਤ ਦਾ ਆਨੰਦ ਮਹਿਸੂਸ ਹੋ ਰਿਹਾ ਤਾਂ। ਬਾਈ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਇਸ ਟਾਈਮ, ਕਿਆ ਬਾਤ ਆ। ਔਰ ਮਹਿਕਾਂ ਆ ਰਹੀਆਂ ਬਾਈ ਜੀ, ਅਲੱਗ-ਅਲੱਗ ਮਹਿਕਾਂ ਆ ਰਹੀਆਂ, ਫੁੱਲਾਂ ਦੀਆਂ ਖੁਸ਼ਬੂਆਂ ਆ ਰਹੀਆਂ ਜੀ। ਆ ਦੇਖੋ, ਔਰ ਦਿਲ ਕਰਦਾ ਕਿ ਬਸ ਇਸ ਨੂੰ ਦੇਖੀ ਜਾਈਏ, ਦੇਖੀ ਜਾਈਏ, ਕੁਦਰਤ ਦੀ ਖੂਬਸੂਰਤੀ ਨੂੰ ਦੇਖੀ ਜਾਈਏ। ਸੋ ਦੇਖੋ ਜੀ, ਸੋ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲੇ ਐਦਾਂ ਦੇ ਹੋਰ ਨਜ਼ਾਰੇ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਵੀਡੀਓ ਲਾਈਕ ਕਰ ਦਿਓ ਜੀ। ਇਹ ਆ ਸ਼ਹੀਦ ਸਿੰਘਾਂ ਦੀ ਧਰਤੀ। ਆਹ ਦੇਖੋ ਬਾਈ ਜੀ, ਇਹ ਹੈ ਜੰਨਤ। ਸੋ ਬਾਈ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਜ਼ਰੂਰ। Thank you very much.